ਲੁਧਿਆਣਾ ਦੀ STF police ਦੀ ਟੀਮ ਦੇ ਵੱਲੋਂ ਇੱਕ ਸੂਚਨਾ ਦੇ ਆਧਾਰ ਤੇ ਕਾਰਵਾਈ ਕਰਦੇ ਹੋਏ ਦੁੱਗਰੀ ਨਿਰਮਲ ਨਗਰ ਇਲਾਕੇ ਤੋਂ ਇੱਕ ਮਹਿਲਾ ਸਮੇਤ ਤਿੰਨ ਲੋਕਾਂ ਨੂੰ ਕਾਬੂ ਕੀਤਾ ਹੈ, ਜਿਨ੍ਹਾਂ ਦੇ ਕਬਜ਼ੇ ਵਿੱਚੋਂ 1.5 ਕਿਲੋ ਹੈਰੋਇਨ ਬਰਾਮਦ ਕੀਤੀ ਗਈ ਹੈ। ਬਰਾਮਦ ਕੀਤੀ ਹੈਰੋਇਨ ਦੀ ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਕੀਮਤ ਕਰੋੜਾਂ ਰੁਪਏ ਦੱਸੀ ਜਾ ਰਹੀ ਹੈ। ਇੱਕ ਪ੍ਰੈਸ ਕਾਨਫਰੰਸ 'ਚ ਜਾਣਕਾਰੀ ਦਿੰਦਿਆਂ STF ਦੇ DSP Ajay Kumar ਨੇ ਦੱਸਿਆ ਕਿ ਪੁਲਿਸ ਨੇ ਇਹ ਕਾਰਵਾਈ STF ਲੁਧਿਆਣਾ ਦੇ ਇੰਚਾਰਜ ਇੰਸਪੈਕਟਰ ਹਰਬੰਸ ਸਿੰਘ ਦੀ ਅਗਵਾਈ 'ਚ ਕੀਤੀ ਹੈ। ਉਹਨਾਂ ਦੱਸਿਆ ਕਿ ਪੁਲਿਸ ਟੀਮ ਨੂੰ ਇਹ ਸੂਚਨਾ ਮਿਲੀ ਸੀ ਕਿ ਇਹ ਲੋਕ ਇੱਥੇ ਹੈਰੋਇਨ ਦੀ ਡਿਲੀਵਰੀ ਦੇਣ ਆਏ ਨੇ ਅਤੇ ਪੁਲਿਸ ਨੇ ਇਹਨਾਂ ਨੂੰ ਸਫੇਦ ਰੰਗ ਦੀ ਗੱਡੀ ਦੇ ਵਿੱਚ ਦੇਖਿਆ ਅਤੇ ਜਾਂਚ ਦੇ ਦੌਰਾਨ ਪੁਲਿਸ ਨੇ ਮਹਿਲਾ ਦੇ ਪਰਸ ਤੋਂ 1.5 ਕਿਲੋ ਹੈਰੋਇਨ ਬਰਾਮਦ ਕੀਤੀ ਹੈ। ਹੁਣ ਪੁਲਿਸ ਇਹਨਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਅੱਗੇ ਦੀ ਜਾਂਚ ਦੇ ਵਿੱਚ ਜੁਟ ਗਈ ਹੈ। ਉੱਥੇ ਹੀ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇਸ ਮਾਮਲੇ 'ਚ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਹੈ।
ਤੇ ਇਹਨਾਂ ਦੀ ਇਨਫੋਰਮੇਸ਼ਨ ਸੀਗੀ ਕਿ ਇਟੀਓਸ ਕਾਰ ਜਿਹੜੀ ਇਹਨਾਂ ਕੋਲ ਹੈਗੀ ਹੈ ਵਾਈਟ ਕਲਰ ਦੀ, ਉਹਦੇ ਵਿੱਚ ਇਹ ਅਕਸਰ ਹੈਰੋਇਨ ਦੀ ਸਪਲਾਈ ਦਾ ਧੰਦਾ ਕਰਦੇ ਹੈਗੇ ਤੇ ਇੱਥੇ ਨਜ਼ਦੀਕ ਨਿਰਮਲ ਮੁਹੱਲਾ ਏਰੀਆ ਪੈਂਦਾ ਹੈਗਾ, ਨਿਰਮਲ ਨਗਰ ਦੇ ਕੋਲ, ਤੇ ਉੱਥੇ ਜਿਹੜੇ ਹੈ ਇਹ ਸਪਲਾਈ ਦੇਣ ਵਾਸਤੇ।
ਕੀ ਮੈਟਰ ਜੀ, ਥੋੜਾ ਬਰੀਫ ਕਰ ਦਿਓ।
ਕੱਲ 19 ਤਰੀਕ ਦੀ ਗੱਲ ਹੈਗੀ ਹੈ ਕਿ ਸਾਡੇ ਇੰਸਪੈਕਟਰ ਸਾਹਿਬ ਨੇ ਜਿਹੜੇ ਹੈਗੇ ਆ ਤਸਕਰਾਂ ਦੇ ਸੰਬੰਧ ਵਿੱਚ, ਉਹਨਾਂ ਦੀ ਤਲਾਸ਼ ਦੇ ਸੰਬੰਧ ਵਿੱਚ PRS ਦੇ ਏਰੀਆ ਵਿੱਚ ਕਿਤੇ ਮੌਜੂਦ ਸੀਗੇ ਆਪਣੀ ਪੁਲਿਸ ਪਾਰਟੀ ਦੇ ਨਾਲ, ਤੇ ਉੱਥੇ ਇਹਨਾਂ ਨੂੰ ਇਨਫੋਰਮੇਸ਼ਨ ਆਈ ਸੀਗੀ ਕਿ ਅਸੀਸ ਕੁਮਾਰ ਆਸੂ, ਸੁਖਵਿੰਦਰ ਲਾਡੀ ਤੇ ਇੱਕ ਲੇਡੀ ਇਹਨਾਂ ਦੇ ਨਾਲ ਵੰਦਨਾ, ਤੇ ਤਿੰਨੋਂ ਮਿਲ ਕੇ ਜਿਹੜੀ ਕੋਈ ਹੈਰੋਇਨ ਦਾ ਧੰਦਾ ਕਰਦੇ ਹੈਗੇ। ਇਹਨਾਂ ਨੇ ਇੱਕ ਇਟੀਓਸ ਕਾਰ ਰੱਖੀ ਹੋਈ ਹੈ, ਉਹਦੇ ਵਿੱਚ ਇਹ ਹੈਰੋਇਨ ਦੀ ਸਪਲਾਈ ਕਰਦੇ ਹੈਗੇ। ਤੇ ਅੱਜ ਵੀ ਇਹਨਾਂ ਨੇ ਹੈਰੋਇਨ ਦੀ ਸਪਲਾਈ ਕਰਨ ਵਾਸਤੇ ਨਿਰਮਲ ਨਗਰ ਦੇ ਏਰੀਆ ਵਿੱਚ ਰੈੱਡ ਡੌਗ ਉੱਥੇ ਕੋਈ ਹੋਟਲ ਹੈ, ਰੈਸਟੋਰੈਂਟ, ਉਹਦੇ ਨਜ਼ਦੀਕ ਇਹਨਾਂ ਨੇ ਆਉਣਾ ਸੀਗਾ। ਤੇ ਜਿਸ ਬੇਸ ਤੇ ਉੱਥੇ ਨਾਕਾਬੰਦੀ ਕੀਤੀ ਗਈ, ਚੈਕਿੰਗ ਦੇ ਦੌਰਾਨ ਇਹ ਕਾਬੂ ਆਏ। ਕਾਬੂ ਆਉਣ ਤੋਂ ਬਾਅਦ ਜਦੋਂ ਮੈਂ ਉੱਥੇ ਮੌਕੇ ਤੇ ਪਹੁੰਚਿਆ ਤੇ ਮੇਰੇ ਪ੍ਰੈਜ਼ੈਂਸ ਦੇ ਵਿੱਚ ਲੇਡੀ ਜਿਹੜੀ ਹੈਗੀ ਆ ਵੰਦਨਾ, ਇਹਦੇ ਪਰਸ ਦੇ ਵਿੱਚੋਂ 1 ਕਿਲੋ 500 ਗ੍ਰਾਮ ਜਿਹੜੀ ਹੈਰੋਇਨ ਬਰਾਮਦ।
ਤੇ ਸਰ, ਗੱਲ ਕਰੀਏ, ਇਹ ਲੈ ਕੇ ਕਿੱਥੋਂ ਆਉਂਦੇ ਸੀ?
ਇਹ ਫਿਰੋਜ਼ਪੁਰ ਤੋਂ ਲੈ ਕੇ ਆਉਂਦੇ ਸੀ।
ਤੇ ਸਰ, ਲੱਗਦਾ ਕਿ ਕਿਤੇ ਨਾ ਕਿਤੇ ਬਾਰਡਰਾਂ ਦੇ ਜ਼ਰੀਏ ਪਹਿਲਾਂ ਵੀ
ਦੇਖੋ, ਇਹਦੀ ਨਾ ਅਜੇ ਡਿਟੇਲ ਪੁੱਛਗਿੱਛ ਹੋਣੀ ਹੈ ਤੇ ਕਾਫੀ ਕੁਝ ਅਜੇ ਇਹ 'ਚ ਖੁਲਾਸੇ ਹੋ ਸਕਦੇ।
ਸਰ, ਪਹਿਲਾਂ ਕਿੰਨੇ ਕੁ ਮਾਮਲੇ ਦਰਜ ਹੈ, ਕਿੰਨੀ ਕੁ ਉਮਰ ਆ ਜੀ ਆਰੋਪੀਆਂ ਦੀ?
ਇਹ ਇੱਕ ਮਾਮਲਾ ਦਰਜ ਹੈਗਾ ਇੱਕ ਦੇ ਉੱਪਰ, ਤੇ ਉਮਰ ਇਹਨਾਂ ਦੀ ਕੋਈ ਲਗਭਗ, ਲੇਡੀ ਜਿਹੜੀ ਹੈਗੀ ਉਹਦੀ ਉਮਰ ਜ਼ਿਆਦਾ ਹੈਗੀ ਹੈ, ਤੇ ਬਾਕੀ ਜਿਹੜੇ ਦੂਸਰੇ ਹੈਗੇ ਆ ਲਗਭਗ ਉਹਨਾਂ ਦੀ ਉਮਰ ਵੀ ਕੋਈ, ਹਾਂ, ਇੱਕ 21 ਸਾਲ ਦਾ ਹੈਗਾ, ਦੂਸਰਾ ਇੱਕ 41 ਸਾਲ ਦਾ ਹੈਗਾ, ਲੇਡੀ ਜਿਹੜੀ ਹੈਗੀ ਲਗਭਗ ਕੋਈ 48 ਸਾਲ ਦੀ ਹੈ।
ਸਰ, ਉਹ
ਕੰਮ ਕੀ ਕਰਦੇ ਸਰ, ਜਿਹੜਾ ਆਰੋਪੀ ਹੈ ਜਿਹੜੇ?
ਦੇਖੋ, ਜਿਹੜਾ ਇੱਕ ਤਾਂ ਹੈਗਾ ਆਸ਼ੀਸ਼ ਕੁਮਾਰ ਆਸ਼ੂ, ਇਹ ਸੁਨਿਆਰੇ ਦਾ ਕੰਮ ਕਰਦਾ ਰਿਹਾ। ਦੂਸਰਾ ਸੁਖਵਿੰਦਰ ਸਿੰਘ ਹੈਗਾ, ਇਹ ਆਪਣਾ ਟੈਕਸੀ ਵਗੈਰਾ ਚਲਾਉਂਦਾ, ਕਾਰ ਟੈਕਸੀ ਚਲਾਉਂਦਾ। ਤੇ ਲੇਡੀ ਜਿਹੜੀ ਹੈਗੀ ਆ ਉੱਥੇ ਕਿਤੇ ਜਿਹੜਾ ਹੈਗਾ ਫਿਰੋਜ਼ਪੁਰ ਕੈਂਟ ਦੇ ਵਿੱਚ ਹਸਪੀਟਲ, ਉਹਦੇ ਵਿੱਚ ਪ੍ਰਾਈਵੇਟ ਜੌਬ ਕਰਦੀ।
ਸਰ, ਗੱਲ ਕਰੀਏ ਸਪਲਾਈ ਕਿੱਥੇ ਦੇਣੀ ਸੀ?
ਸਪਲਾਈ ਇੱਥੇ ਆਏ ਸੀਗੇ ਦੇਣ ਵਾਸਤੇ ਤੇ ਹਜੇ ਇਹਦੇ ਖੁਲਾਸੇ ਹੋਣੇ ਆ ਸਾਰੇ। ਇਹਨਾਂ ਦਾ ਪੁਲਿਸ ਰਿਮਾਂਡ ਲਿਆ ਜਾਏਗਾ, ਉਸ ਤੋਂ ਬਾਅਦ ਸਾਰੇ।
ਸਰ ਇਹਦੇ ਉੱਤੇ ਪਹਿਲਾਂ ਹੀ?
ਤਿੰਨ ਮੁਕੱਦਮਾ ਦਰਜ ਹੈ।
ਸਰ, ਕਿਹਾ ਹੈ ਕਿ ਇਸ ਦੀ ਪਹਿਲਾਂ ਵੀ ਜ਼ਮਾਨਤ ਹੋ ਗਈ ਸੀ?
ਹਾਂ, ਇਹਦੀ ਜ਼ਮਾਨਤ ਕਰੀਬ 30 ਸਾਲ ਪਹਿਲਾਂ ਇਹਦੀ ਜ਼ਮਾਨਤ ਹੋ ਗਈ ਸੀ ਤੇ ਹੁਣ ਜ਼ਮਾਨਤ ਤੇ ਸੀਗਾ।
ਸਰ, ਲੱਗਦਾ ਕਿਤੇ ਨਾ ਕਿਤੇ ਜਿਹੜੇ ਪਾਕਿਸਤਾਨ ਦੇ ਨਾਲ ਜਾਂ ਤਾਰ ਵਗੈਰਾ ਜੁੜੇ?
ਦੇਖੋ, ਇਹ ਤਾਂ ਸਾਰਾ ਅਜੇ ਪਾਰਟ ਆਫ ਫਰਦਰ ਇਨਵੈਸਟੀਗੇਸ਼ਨ ਹੈ।
ਜੀ।
ਇਹਦੀ ਅੰਤਰਰਾਸ਼ਟਰੀ ਕੀਮਤ ਕੀ ਹੋਈ ਹੈ ਇਹਦੀ ਪੂਰੀ?
ਕੀਮਤ ਨਹੀਂ ਅਸੀਂ ਇਹਦੇ ਬਾਰੇ ਜਾਣਕਾਰੀ ਨਹੀਂ, ਅਸੀਂ ਇਹਦੀ ਕੀਮਤ ਨੂੰ ਅਸੈਸ ਨਹੀਂ ਕਰਦੇ।
ਕੁਛ?
ਸਰ, ਕੋਈ ਇਹਨਾਂ ਦਾ ਮੋਟਿਵ ਪਤਾ ਲੱਗਿਆ, ਪੈਸਾ ਕਮਾਉਣਾ ਜਾਂ ਫਿਰ ਕੋਈ?
ਦੇਖੋ ਜੀ, ਈਜ਼ੀ ਮਨੀ ਆਬਵੀਅਸ ਹੈ ਕਿ ਈਜ਼ੀ ਮਨੀ ਜਿਹੜਾ ਬੰਦਾ ਇਹ ਕੰਮ 'ਚ ਪਏਗਾ ਤੇ ਨੈਚੁਰਲੀ ਕਿ ਈਜ਼ੀ ਮਨੀ ਵਾਸਤੇ ਇਸ ਚੀਜ਼ 'ਚ ਪਏਗਾ।
ਸਰ, ਲਗਾਤਾਰ ਐਸਟੀਐਫ ਵੱਲੋਂ ਪ੍ਰਾਪਰਟੀਆਂ ਵੀ ਸਰ ਸੀਜ਼ ਕੀਤੀ ਜਾਂਦੀਆਂ ਨਸ਼ੇ ਜਿਹੜੇ ਵੀ ਕਰਦੇ ਆ, ਤੇ ਸਰ ਇਹ ਵੀ ਪੂਰਾ ਧਿਆਨ ਰੱਖਿਆ ਜਾਵੇ।
ਹਾਂ, ਬਿਲਕੁਲ, ਦੇਖੋ ਜੀ, ਬਿਲਕੁਲ, ਜਿਹੜੇ ਆਲਰੇਡੀ ਜਿਹੜੇ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਜਿੰਨਾ ਕੋਲ ਰਿਕਵਰੀ ਹੁੰਦੀ ਹੈ ਤੇ ਸਾਡਾ ਉਹਦੇ ਤੇ ਫੋਕਸ ਹੁੰਦਾ ਕਿ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਰੈਗੂਲਰ ਬੇਸ ਤੇ ਕੀਤੀ ਜਾਵੇ।
ਸਰ, ਅਕਸਰ ਹੀ ਦੇਖਣ ਚ ਆਇਆ ਕਿ ਇਹ ਜ਼ਮਾਨਤ ਤੋਂ ਬਾਹਰ ਆ ਕੇ ਵੀ ਅਜਿਹੀਆਂ ਕਾਰਵਾਈਆਂ ਨੂੰ ਅੰਜਾਮ ਦਿੰਦੇ ਨੇ। ਤਾਂ ਲੱਗਦਾ ਹੈ ਕਿ ਐਕਟ ਦੇ ਵਿੱਚ ਵੀ ਹੋਰ ਜਿਹੜੀਆਂ ਸਖਤੀਆਂ ਹੋਣੀ ਚਾਹੀਦੀਆਂ ਤਾਂ ਜੋ ਅਜਿਹੇ ਮੁਲਜ਼ਮਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ, ਇਹਨਾਂ ਦੇ ਜ਼ਮਾਨਤ ਨਾ ਹੋਵੇ ਇਹਨਾਂ ਦੀ।
ਦੇਖੋ, ਕੋਸ਼ਿਸ਼ ਤਾਂ ਇਹ ਹੁੰਦੀ ਹੈ ਕਿ ਸਾਡੀ ਕਿ ਇਹਨਾਂ ਦੀ ਜ਼ਮਾਨਤ ਨਾ ਹੋਵੇ, ਠੀਕ ਹੈ, ਕਿਉਂਕਿ ਸਾਡਾ ਜਿਹੜਾ ਕੇਸ ਹੁੰਦਾ ਹੈਗਾ ਉਹਦੇ ਵਿੱਚ ਕਿਸੇ ਕਿਸਮ ਦਾ ਲੂਪ ਹੋਲ ਨਹੀਂ ਰੱਖਿਆ ਜਾਂਦਾ ਹੈਗਾ, ਠੀਕ ਹੈ। ਬਾਕੀ this is the process ਹੈ ਇਸ।
ਅਗਰ ਸਰ ਗੱਲ ਕਰੀਏ, ਜੋ ਪਿਛਲੀ ਵਾਰ ਪ੍ਰੈਸ ਵਾਰਤਾ ਕੀਤੀ ਸੀ, ਕਿਤੇ ਨਾ ਕਿਤੇ ਜਿਹੜਾ ਜੇਲ੍ਹ ਦੇ ਅੰਦਰੋਂ ਦੀ ਸਪਲਾਈ ਹੋ ਰਹੀ ਸੀ ਆ, ਮਤਲਬ ਕਿ ਉਹਨਾਂ ਦੇ ਬਾਵਜੂਦ ਇਹ ਸਰ ਇਹੋ ਜਿਹਾ ਕੋਈ ਮਾਮਲਾ ਤਾਂ ਸਾਹਮਣੇ ਆਇਆ?
ਨਹੀਂ, ਅਜੇ ਫਿਲਹਾਲ ਇਹ ਜਿਹੀ ਕੋਈ ਗੱਲ ਸਾਹਮਣੇ ਨਹੀਂ।
ਸਰ, ਇਹਨਾਂ ਨੈਟਵਰਕ ਸਿਰਫ ਬਾਹਰ ਹੀ ਵਰਕ ਕਰ ਰਿਹਾ ਹੈ ਜਾਂ ਜੇਲ੍ਹ ਤੋਂ ਵੀ ਆਪਰੇਟ ਕਰ ਰਹੇ ਨੇ ਉਹ ਚੀਜ਼ਾਂ?
ਅਜੇ ਇਹ ਚੀਜ਼ ਸਾਹਮਣੇ ਨਹੀਂ ਆਈ ਹੈਗੀ। ਸੋ ਜਿਸ ਤਰ੍ਹਾਂ ਫਰਦਰ ਸਾਨੂੰ ਪਤਾ ਲੱਗੇਗਾ ਤੇ ਉਹ ਵੀ ਤੁਹਾਨੂੰ ਉਹਦੇ ਬਾਰੇ ਜਾਣਕਾਰੀ ਦਿੱਤੀ ਜਾਏਗੀ।
ਠੀਕ ਸਰ, ਅਗਲਾ ਸਵਾਲ।